ਅੱਜ ਜ਼ਿਲ੍ਹਾ ਪਠਾਨਕੋਟ ਦੇ ਇੱਕ ਨਿੱਜੀ ਹੋਟਲ ਵਿਖੇ ਵੈਬ ਮੀਡੀਆ ਨਾਲ ਜੁੜੇ ਪੱਤਰਕਾਰਾਂ ਵੱਲੋਂ ਆਪਣੀ ਏਕਤਾ ਵਿਖਾਉਂਦੇ ਹੋਏ ਨਵੀਂ ਬਣਾਈ ਐਸੋਸੀਏਸ਼ਨ ਦੀ ਬੈਠਕ ਦਾ ਆਯੋਜਨ ਕੀਤਾ, ਜਿਸ ਵਿੱਚ ਪੂਰੇ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਇਲਾਕਿਆਂ ਤੋਂ ਪੱਤਰਕਾਰਤਾ ਨਾਲ ਜੁੜੇ ਪੱਤਰਕਾਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਉੱਥੇ ਹੀ ਇਲੈਕਟ੍ਰੋਨਿਕ ਮੀਡੀਆ ਨਾਲ ਜੁੜੇ ਹੋਏ ਸੀਨੀਅਰ ਪੱਤਰਕਾਰ ਮੁੱਖ ਮਹਿਮਾਨ ਵਜੋਂ ਪੁੱਜੇ, ਜਿਨ੍ਹਾਂ ਦਾ ਸਾਰੀ ਐਸੋਸੀਏਸ਼ਨ ਨੇ ਨਿੱਘਾ ਸਵਾਗਤ ਕਰਦੇ ਹੋਏ ਧੰਨਵਾਦ ਕੀਤਾ। ਇਸ ਮੌਕੇ ਸਾਰੇ ਪੱਤਰਕਾਰਾਂ ਦੀ ਸਹਿਮਤੀ ਨਾਲ ਐਸੋਸੀਏਸ਼ਨ ਦੀ ਕੋਰ ਕਮੇਟੀ ਵੀ ਬਣਾਈ ਗਈ, ਜਿਸ ਵਿੱਚ ਹਲਕਾ ਪੋਹਾ ਤੋਂ ਸਚਿਨ ਮਹਿਰਾ, ਜੁਗਿਆਲ ਤੋਂ ਪੰਕਜ ਆਲੋਕ, ਸੁਜਾਨਪੁਰ ਤੋਂ ਨਿਤਿਨ ਟੰਡਨ ਅਤੇ ਰਾਜੇਸ਼ ਭਰਦਵਾਜ, ਮੀਰਥਲ ਤੋਂ ਰਮਨਦੀਪ ਸਿੰਘ, ਤਾਰਕਲਾ ਮਾਮੂਨ ਤੋਂ ਤਾਰਾ ਸਲਾਰੀਆ ਅਤੇ ਸੁਮਿਤ, ਪਠਾਨਕੋਟ ਤੋਂ ਅਭਿਸ਼ੇਕ ਭਾਰਦਵਾਜ, ਮਹਿਕ ਰੰਧਾਵਾ ਅਤੇ ਸੋਨੂ ਬਾਬਾ ਨੂੰ ਕੋਰ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਗਿਆ। ਇਸ ਤੋਂ ਬਾਅਦ ਕੋਰ ਕਮੇਟੀ ਅਤੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਚੇਅਰਮੈਨ ਦੀ ਜ਼ਿੰਮੇਵਾਰੀ ਪੱਤਰਕਾਰ ਆਸ਼ੀਸ਼ ਸ਼ਰਮਾ ਨੂੰ ਦਿੱਤੀ ਗਈ, ਜਿਨ੍ਹਾਂ ਦਾ ਮੁੱਖ ਮਹਿਮਾਨਾਂ ਵਜੋਂ ਅਤੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਫੁੱਲਮਾਲਾ ਪਾ ਕੇ ਸਾਰਿਆਂ ਨੂੰ ਵਧਾਈ ਦਿੱਤੀ ਅਤੇ ਇਸ ਮੌਕੇ ਕੋਰ ਕਮੇਟੀ ਦੇ ਚੁਣੇ ਸਾਰੇ ਮੈਂਬਰਾਂ ਵੱਲੋਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਇਕਜੁੱਟ ਹੋ ਕੇ ਚੱਲਣ ਦੀ ਅਪੀਲ ਕੀਤੀ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਵੈਬ ਚੈਨਲਸ ਦੇ ਨਾਲ ਜੁੜੇ ਹੋਏ ਸਾਰੇ ਹੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈ, ਵੈਬ ਨੂੰ ਆਉਣ ਵਾਲੀਆਂ ਮੁਸ਼ਕਿਲਾਂ ਔਰ ਆਉਣ ਵਾਲੇ ਸਮੇਂ ਦੇ ਵਾਸਤੇ ਜੋ ਕੰਮ ਉਹ ਕਰ ਸਕਦੇ ਨੇ, ਉਹਨਾਂ ਵਾਸਤੇ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੈਨੂੰ ਵੀ ਬਤੌਰ ਜ਼ਿੰਮੇਵਾਰੀ ਭੋਏ ਤੋਂ ਲਗਾਈ ਗਈ ਹੈ। ਸੋ welcome ਕਰਦਾ ਮੈਂ ਸਾਰੇ ਉਹ ਪੱਤਰਕਾਰ ਭਾਈਚਾਰੇ ਦਾ, ਕਿਸੇ ਵੀ ਫੀਲਡ ਨਾਲ ਜੁੜੇ ਹੈ ਪੱਤਰਕਾਰ ਨੇ, ਉਹ ਸਾਡੀ ਐਸੋਸੀਏਸ਼ਨ ਚ ਆ ਸਕਦੇ ਨੇ, ਉਹਨਾਂ ਵਾਸਤੇ ਖੁੱਲ੍ਹਾ ਨਿਯੋਤਾ ਹੈ। Thank you, thank you.
ਨਮਸਕਾਰ ਜੀ। ਅੱਜ ਵੈਬ ਮੀਡੀਆ ਨਾਲ ਜੁੜੇ ਸਾਰੇ ਪੱਤਰਕਾਰ ਭਰਾਵਾਂ ਦੀ ਤੇ ਭੈਣਾਂ ਦੀ ਜਿਹੜੀ ਇੱਕ ਬੈਠਕ ਜਿਹੜੀ ਹੈ ਪਠਾਨਕੋਟ ਦੇ ਬਸੰਤ ਰੈਸਟੋਰੈਂਟ ਦੇ ਵਿੱਚ ਜਿਹੜੀ ਹੈ ਕੀਤੀ ਗਈ ਹੈ, ਜਿਸ ਵਿੱਚ ਅੱਜ ਵੈਬ ਮੀਡੀਆ ਦੇ ਨਾਲ ਜੁੜੇ ਪੱਤਰਕਾਰ ਭਰਾਵਾਂ ਦੇ ਹਿੱਤ ਦੇ ਲਈ ਤੇ ਉਹਨਾਂ ਦਾ ਮਿਆਰ ਉੱਚਾ ਚੁੱਕਣ ਦੇ ਲਈ ਜਿਹੜੀ ਐਸੋਸੀਏਸ਼ਨ ਦਾ ਜਿਹੜਾ ਹੈ ਗਠਨ ਕੀਤਾ ਗਿਆ, ਤਾਂ ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਜ਼ਿੰਮੇਵਾਰੀਆਂ ਉਹ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸਾਡੀ ਐਸੋਸੀਏਸ਼ਨ ਦੇ ਵਿੱਚ ਪ੍ਰਧਾਨਗੀ ਦੀ ਜਿਹੜੀ ਰੀਤ ਹੈ ਉਸ ਨੂੰ ਮੁਕਾਇਆ ਗਿਆ, ਪ੍ਰਧਾਨਗੀ ਦੀ ਰੀਤ ਨੂੰ ਦੁਹਰਾਇਆ ਨਹੀਂ ਗਿਆ ਉਹਦੇ ਵਿੱਚ। ਤਾਂ ਇੱਥੇ ਸਾਰੇ ਜਿਹੜੇ ਵਿਚਾਰ ਵਿਮਰਸ਼ ਆ ਪੱਤਰਕਾਰ ਭਰਾਵਾਂ ਦੇ, ਜੋ ਉਹਨਾਂ ਨੂੰ ਔਕੜਾਂ ਜਿਹੜੀਆਂ ਫੀਲਡ ਦੇ ਵਿੱਚ ਆਉਂਦੀਆਂ ਨੇ, ਉਸ ਨੂੰ ਲੈ ਕੇ ਵੀ ਜਿਹੜਾ ਵਿਚਾਰ ਵਿਮਰਸ਼ ਕੀਤਾ ਗਿਆ। ਤਾਂ ਅਸੀਂ ਸਾਰਿਆਂ ਦਾ ਇਸ ਐਸੋਸੀਏਸ਼ਨ ਦੇ ਵਿੱਚ ਇੱਥੇ ਅੱਜ ਮੀਟਿੰਗ ਦੇ ਵਿੱਚ ਪੁੱਜਣ ਤੇ ਸਵਾਗਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਰੇ ਪੱਤਰਕਾਰ ਭਰਾ ਰਲ ਮਿਲ ਕੇ ਜਿਹੜੀ ਹੈ ਐਸੋਸੀਏਸ਼ਨ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਨਮਸਕਾਰ।
ਸੋ ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ thanks ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਸ ਸੰਗਠਨ ਅ, ਨੂੰ ਸ਼ੁਰੂ ਕਰਨ ਦੇ ਲਈ ਬਹੁਤ ਮਿਹਨਤ ਕੀਤੀ ਹੈ ਔਰ ਬਹੁਤ ਸੋਹਣਾ ਇਨੀਸ਼ੀਏਟਿਵ ਜਿਹੜਾ ਇਹਨਾਂ ਨੇ ਲਿੱਤਾ ਪੱਤਰਕਾਰਾਂ ਨੂੰ ਇਕੱਠੇ ਕਰਨ ਦੇ ਲਈ। ਔਰ ਦੱਸ ਦਈਏ ਕਿ ਵੈਬ ਐਸੋਸੀਏਸ਼ਨ ਨੂੰ ਅੱਗੇ ਵਧਾਉਣ ਦੇ ਲਈ ਜਿਹੜਾ ਹੈ ਇਹ ਟੀਚਾ ਮਿੱਥਿਆ ਗਿਆ ਸੀ, ਜੋ ਕਿ ਅੱਜ ਪੂਰਾ ਕੀਤਾ ਗਿਆ ਔਰ ਨਿਯੁਕਤੀਆਂ ਜਿਹੜੀਆਂ ਵੱਖ-ਵੱਖ ਕੀਤੀ ਗਈਆਂ। ਇਸ ਸੰਗਠਨ ਦੇ ਵਿੱਚ ਨੌ ਮੈਂਬਰੀ ਕੋਰ ਕਮੇਟੀ ਬਣਾਈ ਗਈ ਹੈ ਔਰ ਆਸ਼ੀਸ਼ ਜੀ ਨੂੰ ਚੇਅਰਮੈਨ ਜਿਹੜਾ ਹੈ ਕਮੇਟੀ ਦੇ ਵੱਲੋਂ ਘੋਸ਼ਿਤ ਕੀਤਾ ਗਿਆ। ਸੋ ਪੱਤਰਕਾਰਾਂ ਨੂੰ ਜਿਹੜੀ ਹੈ ਫੀਲਡ ਦੇ ਵਿੱਚ ਸਮੱਸਿਆ ਆ ਰਹੀਆਂ ਨੇ, ਉਹ ਉਸ ਨੂੰ ਲੈ ਕੇ ਜਿਹੜੀ ਹੈ ਅੱਜ ਇੱਕ ਬੈਠਕ ਵੀ ਹੋਈ ਹੈ ਔਰ ਫੀਲਡ ਦੇ ਵਿੱਚ ਜੋ ਸਮੱਸਿਆ ਪੱਤਰਕਾਰਾਂ ਨੂੰ ਅੱਗੇ ਆਉਣਗੀਆਂ, ਉਸ ਦਾ ਸਮਾਧਾਨ ਵੀ ਕੀਤਾ ਜਾਏਗਾ ਪੱਤਰਕਾਰਾਂ ਦੇ ਵੱਲੋਂ। ਸੋ ਪੱਤਰਕਾਰਿਤਾ ਦਾ ਅ, ਮਿਆਰ ਉੱਚਾ ਚੁੱਕਣ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਹੁਣ ਕਿ ਸਾਰੇ ਮਿਲ ਕੇ ਇੱਕ ਪੱਤਰਕਾਰ ਭਾਈਚਾਰੇ ਨੂੰ ਕਾਇਮ ਰੱਖੀਏ। Thank you.
ਤੇ ਜਿਹਦੇ ਵਿੱਚ ਮੈਨੂੰ ਸੁਜਾਨਪੁਰ ਹਲਕੇ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨਾ ਔਰ ਆਪਣੇ ਜਿੰਨੇ ਵੀ ਮੈਂਬਰ ਆ, ਉਹਨਾਂ ਨੂੰ ਇਹ ਯਕੀਨ ਦਿਲਾਣਾ ਚਾਹੁੰਦਾ ਕਿ ਅਸੀਂ ਸਾਰੇ ਰਲ ਮਿਲ ਕੇ ਹੀ ਆਪਣੇ ਜਿੰਨੇ ਵੀ ਅਹ, ਆਪਣੇ ਪੱਤਰਕਾਰ ਭਾਈਚਾਰਾ ਆ, ਉਹਨਾਂ ਦੀਆਂ ਸਮੱਸਿਆਵਾਂ ਨੂੰ ਰਲ ਮਿਲ ਕੇ ਸੋਲਵ ਕਰਾਂਗੇ ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਣੀ ਐਸੋਸੀਏਸ਼ਨ ਨੂੰ ਜ਼ਿਆਦਾ ਤੋਂ ਜ਼ਿਆਦਾ ਅਗਾਂਹ ਲੈ ਕੇ ਜਾ ਸਕੀਏ। ਧੰਨਵਾਦ ਜੀ।
ਅੱਜ ਵੈਬ ਮੀਡੀਆ ਦੇ ਨਾਲ ਜੁੜੇ ਸਾਰੇ ਪੱਤਰਕਾਰਾਂ ਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ ਤੇ ਇੱਕ ਸੰਸਥਾ ਦਾ ਗਠਨ ਵੀ ਕੀਤਾ ਗਿਆ, ਜਿਸ ਦੇ ਵਿੱਚ ਆਸ਼ੀਸ਼ ਜੀ ਨੂੰ ਅ, ਸੰਸਥਾ ਦਾ ਪ੍ਰਧਾਨ, ਸੌਰੀ, ਚੇਅਰਮੈਨ ਚੁਣਿਆ ਗਿਆ ਵਾ। ਸੋ ਸਾਡੀ ਜਿਹੜੀ ਸੰਸਥਾ ਦਾ ਮੁੱਖ ਟੀਚਾ ਰਹੇਗਾ ਕਿ ਜਿਹੜਾ ਪੱਤਰਕਾਰਤਾ ਦਾ ਮਿਆਰ ਆ ਉਹਨੂੰ ਉੱਚਾ ਚੁੱਕਿਆ ਜਾਵੇ ਤੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦਾ ਮਿਲ ਕੇ ਸਮਾਧਾਨ ਵੀ ਕੀਤਾ ਜਾਵੇ। ਸੋ ਇਸ ਸੰਸਥਾ ਦੇ ਨਾਲ ਜੁੜੇ ਅਸੀਂ ਸਾਰੇ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਸਵਾਗਤ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੱਕ ਚੰਗੀ ਪੱਤਰਕਾਰੀ ਪੇਸ਼ ਕਰਾਂਗੇ ਜੀ।
ਵੈਬ ਜਰਨਲਿਸਟ ਐਸੋਸੀਏਸ਼ਨ ਦਾ ਅੱਜ ਮੈਨੂੰ ਚੇਅਰਮੈਨ ਚੁਣਿਆ ਗਿਆ। ਮੈਂ ਸਾਰੀ ਕੋਰ ਕਮੇਟੀ, ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ, ਮੈਂ ਉਸ ਤੇ ਖਰਾ ਉਤਰਾਂਗਾ ਔਰ ਆਪਣੇ ਜਿੰਨੇ ਵੀ ਪੱਤਰਕਾਰ ਭਾਈਚਾਰਾ ਇਹਦੇ ਹਿੱਤ ਲਈ ਕੰਮ ਕਰਾਂਗਾ। ਧੰਨਵਾਦ।